ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜੋ ਦਿਨ ਹੈ, ਸਾਕਾ ਨਨਕਾਣਾ ਸਾਹਿਬ ਜੀਆਂ ਦੇ ਨਾਲ ਜੁੜਿਆ ਅਤੇ ਜੈਤੋ ਦੇ ਮੋਰਚੇ ਦੇ ਇਤਿਹਾਸਕ ਦਿਨ ਦੇ ਨਾਲ ਜੁੜਿਆ। ਆਪਾਂ ਥੋੜ੍ਹੇ ਸਮੇਂ ਦੇ ਵਿੱਚ ਸੰਖੇਪ ਇਤਿਹਾਸ ਨੂੰ ਸਾਕਾ ਨਨਕਾਣਾ ਸਾਹਿਬ ਦੇ ਨੂੰ ਸਮਝਣ ਦਾ ਯਤਨ ਕਰਾਂਗੇ। ਕਾਫੀ ਵੀਰਾਂ ਭੈਣਾਂ ਵੱਲੋਂ ਮੈਸੇਜ, ਫੋਨ ਆਏ ਕਿ ਸੌਖੇ ਸ਼ਬਦਾਂ ਵਿੱਚ ਸਾਨੂੰ ਅੱਜ ਦਾ ਇਤਿਹਾਸ ਜਿਹੜਾ ਉਹ ਦੱਸਿਆ ਜਾਏ। ਸੋ ਸੰਗਤ ਜੀ, ਵੈਸੇ ਤਾਂ ਇਤਿਹਾਸ ਬਹੁਤ ਵੱਡਾ ਹੈ, ਆਪਾਂ ਵੱਖ-ਵੱਖ ਪਾਰਟ ਬਣਾ ਕੇ ਜ਼ਰੂਰ ਆਪ ਜੀਆਂ ਦੀ ਸੇਵਾ ਵਿੱਚ ਜੋ ਇਹ ਇਤਿਹਾਸ ਨੂੰ ਸੁਣਾਵਾਂਗੇ। ਅੱਜ ਆਪਾਂ ਕੇਵਲ ਜਿਹੜਾ ਹੈ ਉਹ ਭਾਈ ਲਛਮਣ ਸਿੰਘ ਜੀ ਧਾਰੋਵਾਲ, ਜਿਨ੍ਹਾਂ ਜਥੇ ਦੇ ਕਹਿ ਲਓ ਕਿ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਆਪਾਂ ਉਸ ਤੱਕ ਸੀਮਤ ਰਵਾਂਗੇ। ਭਾਈ ਲਛਮਣ ਸਿੰਘ ਜੀ ਧਾਰੋਵਾਲ, ਕਰਤਾਰ ਸਿੰਘ ਜੀ ਝੱਬਰ ਅਤੇ ਬੂਟਾ ਸਿੰਘ ਜੀ ਲਾਇਲਪੁਰ, ਇਹ ਤਿੰਨੋਂ ਜਥੇਦਾਰ ਜਿਹੜੇ ਨੇ ਆਪਸ 'ਚ ਸਲਾਹ ਕਰਦੇ ਨੇ ਕਿ ਜੋ ਫਰਵਰੀ ਮਹੀਨੇ ਨੂੰ ਸਿੱਖ ਸਨਾਤਨ ਕਾਨਫਰੰਸ ਜਿਹੜੀ ਹੈ ਨਰੈਣੂ ਮਹੰਤ ਵੱਲੋਂ ਰੱਖੀ ਗਈ ਆ, ਤੇ ਨਰੈਣੂ ਮਹੰਤ ਨੇ ਜੋ ਉਸ ਸਮੇਂ ਨਨਕਾਣਾ ਸਾਹਿਬ ਨਹੀਂ ਹੋਣਾ, ਤੇ ਆਪਾਂ ਉਸ ਸਮੇਂ ਬੜੇ ਪਿਆਰ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਵਾਂਗੇ। ਇੱਕ ਤੇ 10 ਫੱਗਣ ਨੂੰ ਜੋ ਅੰਮ੍ਰਿਤ ਵੇਲਾ ਹੈ, ਉਦੋਂ ਗੁਰੂ ਹਰਿ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ ਤੇ ਆਪਾਂ ਮੱਥਾ ਟੇਕ ਕੇ ਉੱਥੋਂ ਦੀ ਸੇਵਾ ਸੰਭਾਲ ਜਿਹੜੀ ਆ ਉਹ ਸਾਂਭ ਲਾਂਗੇ। ਇੱਧਰੋਂ ਜਿਹੜੇ ਇਹ ਤਿੰਨੋਂ ਜਥੇਦਾਰ ਮੀਟਿੰਗ ਕਰਦੇ ਨੇ ਤੇ ਮੀਟਿੰਗ ਦੇ ਵਿੱਚ ਇਹ ਤੈਅ ਹੁੰਦਾ ਹੈ ਕਿ ਜਿਹੜਾ ਕਰਤਾਰ ਸਿੰਘ ਜੀ ਝੱਬਰ ਨੇ, ਉਹਨਾਂ ਦਾ ਜੱਥਾ ਚੂਹੜਕਾਣੇ ਤੋਂ ਚੱਲਣਾ ਸੀ, ਬੂਟਾ ਸਿੰਘ ਜੀਆਂ ਦਾ ਜੱਥਾ ਲਾਇਲਪੁਰ ਤੋਂ ਚੱਲਣਾ ਸੀ ਤੇ ਲਛਮਣ ਸਿੰਘ ਜੀਆਂ ਦਾ ਜੱਥਾ ਜਿਹੜਾ ਸੀ ਉਹ ਲਛਮਣ ਸਿੰਘ ਜੀ ਧਾਰੋਵਾਲ ਤੇ ਧਾਰੋਵਾਲ ਤੋਂ ਚੱਲਣਾ ਸੀ। ਠੀਕ ਰਾਤ 8 ਵਜੇ ਭਾਈ ਲਛਮਣ ਸਿੰਘ ਜੀ ਧਾਰੋਵਾਲ ਤੋਂ ਜੱਥੇ ਨੂੰ, 200 ਸਿੰਘਾਂ ਦੇ ਨੂੰ, ਬੀਬੀ ਇੰਦਰ ਕੌਰ ਤੇ ਹੋਰ ਬੀਬੀਆਂ, ਇਹਨਾਂ ਵਿੱਚ ਭਾਈ ਕੇਹਰ ਸਿੰਘ, ਉਹਨਾਂ ਦਾ ਛੋਟਾ ਬੱਚਾ 8-9 ਸਾਲ ਜਿਹਦੀ ਉਮਰ ਦੱਸੀ ਜਾਂਦੀ ਇਤਿਹਾਸ 'ਚ, ਦਰਬਾਰਾ ਸਿੰਘ, ਸਭ ਤੋਂ ਘੱਟ ਉਮਰ ਦਾ ਇਹ ਬੱਚਾ ਸੀ ਜਿਹੜਾ ਸਾਕਾ ਨਨਕਾਣਾ ਵਿੱਚ ਸ਼ਹੀਦੀ ਪਾਉਂਦਾ ਹੈ। ਕਰਤਾਰ ਸਿੰਘ ਜੀਆਂ ਦੇ ਜੱਥੇ ਨੂੰ ਤੇ ਬੂਟਾ ਸਿੰਘ ਲਾਇਲਪੁਰ ਦੇ ਜੱਥੇ ਨੂੰ ਲਾਇਲਪੁਰ ਜਾਣ ਕਰਕੇ ਮਾਸਟਰ ਤਾਰਾ ਸਿੰਘ ਤੇ ਤੇਜਾ ਸਿੰਘ ਜਿਹੜੇ ਨੇ, ਇਹਨਾਂ ਵੱਲੋਂ ਇਹ ਜੱਥੇ ਨੂੰ ਰੋਕ ਲਿਆ ਜਾਂਦਾ ਹੈ। ਤੇ ਜਿਹੜਾ ਸੀ ਲਛਮਣ ਸਿੰਘ ਜੀਆਂ ਦਾ ਜੱਥਾ, ਇਹਨੂੰ ਰੋਕਣ ਦੀ ਡਿਊਟੀ ਦਲੀਪ ਸਿੰਘ ਜੀ ਸਾਹੋਵਾਲ ਇਹ ਲੈਂਦੇ ਨੇ ਕਿ ਉਸ ਜੱਥੇ ਨੂੰ ਰੋਕਣਾ ਮੇਰੀ ਜ਼ਿੰਮੇਵਾਰੀ ਹੋਵੇਗੀ। ਜੇ ਜੱਥੇ ਨੂੰ ਮੈਂ ਨਹੀਂ ਰੋਕਦਾ ਤੇ ਮੈਂ ਖੁਦ ਵੀ ਜਿਉਂਦਾ ਨਹੀਂ ਆਵਾਂਗਾ, ਜੇ ਵਾਹਿਗੁਰੂ ਦੀ ਰਜ਼ਾ 'ਚ ਕੋਈ ਭਾਣਾ ਵਾਪਰਿਆ। ਖੈਰ, ਇੱਧਰੋਂ ਰਾਤ 8 ਵਜੇ ਧਾਰੋਵਾਲ ਤੋਂ ਜੱਥਾ ਜਿਹੜਾ ਉਹ ਚਾਲੇ ਪਾਉਂਦਾ ਹੈ। ਤੇ ਇੱਥੇ ਨਾ ਭਾਈ ਲਛਮਣ ਸਿੰਘ ਜੀਆਂ ਦੇ ਘਰ ਸਰੂਪ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਉੱਥੋਂ ਹੁਕਮਨਾਮਾ ਲਿਆ ਜਾਂਦਾ ਹੈ, ਅਰਦਾਸ ਕੀਤੀ ਜਾਂਦੀ, ਪਾਤਸ਼ਾਹ, ਤੇਰੇ ਭੈ ਦੇ ਵਿੱਚ ਰਹਿ ਕੇ ਤੇਰੀ ਬਖਸ਼ਿਸ਼ ਨਾਲ ਨਰੈਣੂ ਮਹੰਤ ਨੇ ਜੋ ਗੰਦ ਪਾਇਆ ਸ੍ਰੀ ਨਨਕਾਣਾ ਸਾਹਿਬ ਦੇ ਗੁਰਦੁਆਰੇ ਦਾ, ਉਹ ਸਾਡੀਆਂ ਅੱਖਾਂ ਤੋਂ ਪਰੇ ਨਹੀਂ।
ਉਹ ਕਾਰਨ ਵੀ ਅਸੀਂ ਅਗਲੀ ਵੀਡੀਓ ਵਿੱਚ ਜ਼ਰੂਰ ਤੁਹਾਨੂੰ ਦੱਸਾਂਗੇ, ਜਿਨ੍ਹਾਂ ਕਾਰਨਾਂ ਕਰਕੇ ਸਾਕਾ ਨਨਕਾਣਾ ਸਾਹਿਬ ਦਾ ਇਹ ਭਾਣਾ ਇਤਿਹਾਸ 'ਚ ਵਾਪਰਿਆ। ਹੁਣ ਅਰਦਾਸ ਕੀਤੀ ਗਈ ਤੇ ਹੁਕਮਨਾਮਾ ਕਿਹੜਾ ਆਇਆ ਸੀ? ਸੂਹੀ ਮਹੱਲਾ ਚੌਥਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਇਸ ਸ਼ਬਦ 'ਚ ਇੱਕ ਤੁਕ ਆਉਂਦੀ ਆ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈਂ, ਕਿ ਜਿਵੇਂ ਗੁਰੂ ਸਾਹਿਬ ਜੀ ਆਪ ਕਹਿ ਰਹੇ ਹੋਣ, ਲਛਮਣ ਸਿਆਂ, ਕਿ ਜੇ ਤੂੰ ਚੱਲਿਆ ਤੇ ਵਾਹਿਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਉਹਦੇ ਭਾਣੇ ਵਿੱਚ ਜੇ ਤਨ ਮਨ ਵੀ ਕੱਟਿਆ ਜਾਂਦਾ, ਵੱਢਿਆ ਜਾਂਦਾ, ਟੁੱਕਿਆ ਜਾਂਦਾ, ਜੇ ਤਨ ਨੂੰ ਸਾੜਿਆ ਵੀ ਜਾਂਦਾ ਤੇ ਉਹਦੇ ਭਾਣੇ ਨੂੰ ਮੰਨ ਲੈਣਾ। ਜੱਥਾ ਇੱਥੋਂ ਤੁਰ ਪੈਂਦਾ ਤੇ ਅਗਲਾ ਪੜਾਅ ਇਹ ਜੱਥਾ ਜਿਹੜਾ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਨਿਜ਼ਾਮਪੁਰ ਦੇਵਾ ਸਿੰਘ ਵਾਲਾ ਇੱਕ ਇਲਾਕਾ ਹੈ, ਇੱਥੋਂ ਵੀ ਕੁਝ ਸਿੰਘ ਨਾਲ ਮਿਲਣੇ ਹੁੰਦੇ ਆ। ਇੱਥੇ ਵੀ ਇੱਕ ਘਰ 'ਚ ਪ੍ਰਕਾਸ਼ ਹੁੰਦਾ ਗੁਰੂ ਗ੍ਰੰਥ ਸਾਹਿਬ ਜੀ ਦਾ। ਸੋ ਸੰਗਤਾਂ ਕਹਿੰਦੀਆਂ, ਇੱਥੇ ਵੀ ਅਰਦਾਸ ਕਰਕੇ ਕਿਉਂ ਨਾ ਮੁੱਖ ਵਾਕ ਲਿਆ ਜਾਏ। ਇੱਥੇ ਵੀ ਅਰਦਾਸ ਕਰਕੇ, ਦੂਜੀ ਅਰਦਾਸ ਕਰਕੇ ਜਦੋਂ ਮੁੱਖ ਵਾਕ ਲਿਆ ਜਾਂਦਾ ਹੈ, ਤੇ ਇੱਥੇ ਵੀ ਮੁੱਖ ਵਾਕ, ਵੇਖੋ ਕਮਾਲ ਦੀ ਗੱਲ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਵੇਂ ਹਾਜ਼ਰ ਨਾਜ਼ਰ ਆਪ ਵਰਤਦੇ ਨੇ ਸੰਗਤ ਜੀ। ਇੱਥੇ ਵੀ ਉਹੀ ਸੇਮ ਮੁੱਖ ਵਾਕ ਆਉਂਦਾ, ਸੂਹੀ ਮਹੱਲਾ ਚੌਥਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਫਿਰ ਉਹ ਤੁਕ ਪੜ੍ਹੀ ਜਾਂਦੀ ਹੈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈਂ, ਕਿ ਜਿਵੇਂ ਸਤਿਗੁਰੂ ਜੀ ਆਪ ਉੱਚੀ ਉੱਚੀ ਪੁਕਾਰ ਕੇ ਕਹਿ ਰਹੇ ਹੋਵਣ ਕਿ ਆਉਣ ਵਾਲਾ ਸਮਾਂ ਜੋ ਸਾਕਾ ਨਨਕਾਣਾ ਸਾਹਿਬ ਦਾ ਹੈ, ਉੱਥੇ ਕਿਵੇਂ ਨਰੈਣੂ ਮਹੰਤ ਦੇ ਗੁੰਡਿਆਂ ਵੱਲੋਂ ਜਿਹੜਾ ਹੈ ਉਹ ਇਹ ਜੱਥੇ ਦਾ ਕਤਲੋਗਾਹ, ਸ਼ਹੀਦੀਆਂ ਜਿਹੜੀਆਂ ਉੱਥੇ ਪੈਣੀਆਂ। ਇਹ ਜੱਥਾ ਇੱਥੋਂ ਪਹੁੰਚ ਜਾਂਦਾ ਹੈ ਜਿੱਥੇ ਕਰਤਾਰ ਸਿੰਘ ਝੱਬਰ ਦਾ ਜੱਥਾ ਮਿਲਣਾ ਸੀ, ਚੰਦਰਕੋਟ ਦੀ ਝਾਲ। ਪਰ ਉਹ ਜੱਥਾ ਕਿਉਂਕਿ ਪਿਛਲੇ ਰੋਕ ਲਿਆ ਜਾਂਦਾ ਹੈ ਤੇ ਜਿਹੜਾ ਬੂਟਾ ਸਿੰਘ ਲਾਇਲਪੁਰ ਵਾਲੇ, ਇਹਨਾਂ ਦਾ ਜੱਥਾ ਨਨਕਾਣਾ ਸਾਹਿਬ ਦੇ ਨੇੜੇ ਭੱਠਿਆਂ ਦੇ ਕੋਲ ਮਿਲਣਾ ਸੀ। ਹੁਣ ਜਦੋਂ ਉਹ ਜਥੇ ਨਹੀਂ ਮਿਲਦੇ ਤੇ ਲਛਮਣ ਸਿੰਘ ਜੀ ਕਹਿੰਦੇ, ਆਪਾਂ ਅਰਦਾਸ ਕਰਕੇ ਚੱਲੇ ਆਂ। ਇਸ ਜੱਥੇ ਵਿੱਚ ਨਾ ਇੱਕ ਭਾਈ ਟਹਿਲ ਸਿੰਘ ਜੀ ਬੜੀ ਕਰਨੀ ਉੱਚੀ ਬੰਦਗੀ ਵਾਲੇ ਹੋਏ ਨੇ। ਇਹਨਾਂ ਵੀ ਕਿਹਾ ਕਿ ਹੁਣ ਪਿੱਛੇ ਮੁੜਨਾ ਠੀਕ ਨਹੀਂ, ਹੋ ਸਕਦਾ ਉਹ ਨਨਕਾਣਾ ਸਾਹਿਬ ਦੇ ਨੇੜੇ ਤੇੜੇ ਸਾਨੂੰ ਮਿਲ ਪੈਣ। ਪਰ ਜਦੋਂ ਉੱਥੋਂ ਵੀ ਪਹੁੰਚਦੇ ਆ ਤੇ ਉਹ ਜੱਥੇ ਵਾਲੇ ਸਿੰਘ ਨਹੀਂ ਮਿਲਦੇ। ਇੱਥੇ ਦਲੀਪ ਸਿੰਘ ਸਾਹੋਵਾਲ ਜਿਹੜਾ ਹੈ ਉਹ ਦਾਊ ਦਾਈ ਸਫ਼ਰ ਕਰਕੇ ਤੇ ਨਨਕਾਣਾ ਸਾਹਿਬ ਇੱਕ ਭਾਈ ਉੱਤਮ ਸਿੰਘ ਜੀ ਕਾਰਖਾਨੇ ਵਾਲੇ ਹੋਏ, ਉਹਨਾਂ ਨੂੰ ਜਾ ਕੇ ਮਿਲਦਾ ਹੈ। ਉਹਨਾਂ ਦੇ ਥੱਲੇ ਇੱਕ ਸਿੱਖ ਕੰਮ ਕਰਦਾ ਸੀ ਜਿਹਦਾ ਨਾਮ ਵਰਿਆਮ ਸਿੰਘ ਸੀ। ਅਸਲ 'ਚ ਉਹ ਨਰੈਣੂ ਮਹੰਤ ਦੇ ਜਿੰਨੇ ਵੀ ਗਲਤ ਕੰਮ ਹੁੰਦੇ ਸੀ, ਗਲਤ ਫੈਸਲੇ, ਉਹ ਸਾਰੇ ਕਰਤਾਰ ਸਿੰਘ ਝੱਬਰ ਤੇ ਸ਼੍ਰੋਮਣੀ ਕਮੇਟੀ ਨੂੰ ਆ ਕੇ ਦੱਸਣੇ। ਜਦੋਂ ਇਹ ਚਿੱਠੀ ਜਿਹੜੀ ਉਸ ਸਮੇਂ ਛੇ ਸਿੱਖਾਂ ਨੇ ਆਪਣੇ ਸਾਈਨ ਕੀਤੇ ਸੀ ਕਿ ਜੱਥੇ ਨੂੰ ਕਿਵੇਂ ਨਾ ਕਿਵੇਂ ਰੋਕੋ, ਕਿਉਂਕਿ ਨਰੈਣੂ ਮਹੰਤ ਪੂਰੀ ਤਿਆਰੀ ਕਰਕੇ ਬੈਠਾ ਹੈ, ਛਵੀਆਂ, ਉਹਦੇ ਵੱਲੋਂ ਟਕੂਏ, ਤਲਵਾਰਾਂ ਤੇ ਬੰਦੂਕਾਂ ਐ ਤਿਆਰ ਨੇ, ਮਿੱਟੀ ਦੇ ਤੇਲ, ਲੱਕੜ ਦਾ ਪ੍ਰਬੰਧ ਕੀਤਾ ਕਿ ਮਾਰ ਦੇਣੇ, ਵੱਢ ਦੇਣੇ, ਸਾੜ ਕੇ ਨਾਮੋ ਨਿਸ਼ਾਨ ਮਿਟਾ ਦੇਣਾ, ਜੋ 84 ਵੇਲੇ ਸਰਕਾਰਾਂ ਨੇ ਕੀਤਾ ਸੀ।
ਅਵਤਾਰ ਸਿੰਘ ਜਦੋਂ, ਵਰਿਆਮ ਸਿੰਘ ਜੀ, ਮਾਫ਼ ਕਰਿਓ, ਜਦੋਂ ਇਹ ਤਾਰ ਲੈ ਕੇ, ਚਿੱਠੀ ਲੈ ਕੇ ਤੇ ਜਥੇ ਦੇ ਕੋਲ ਪਹੁੰਚਾ, ਜੋ ਨਨਕਾਣਾ ਸਾਹਿਬ ਪਹੁੰਚ ਚੁੱਕਾ ਸੀ, ਤੇ ਲਛਮਣ ਸਿੰਘ ਜੀ ਕਹਿੰਦੇ ਇਤਿਹਾਸ 'ਚ ਕਿ ਥੋੜ੍ਹੀ ਸੋਚ ਵਿਚਾਰ 'ਚ ਪਿਆ ਕਿ ਕਿਵੇਂ ਕਰਨਾ ਹੈ। ਟਹਿਲ ਸਿੰਘ ਨੇ ਗਰਜਦੀ ਆਵਾਜ਼ ਵਿੱਚ ਕਿਹਾ ਸੀ, ਦੋ ਵਾਰੀ ਅਰਦਾਸ ਕਰ ਚੁੱਕੇ ਆਂ, ਮੁੱਖ ਵਾਕ ਲੈ ਚੁੱਕੇ ਆਂ, ਹੁਣ ਅੱਗੇ ਚੱਲਾਂਗੇ, ਜੋ ਭਾਣੇ ਵਾਪਰਨਗੇ ਸਤਿਗੁਰੂ ਨਾਨਕ ਪਿਆ ਜਾਣੇ। ਇੱਥੋਂ ਫਿਰ ਬੀਬੀ ਇੰਦਰ ਕੌਰ ਤੇ ਹੋਰ ਸਿੰਘਣੀਆਂ ਜਿਹੜੀਆਂ ਨਾਲ ਨੇ, ਉਹਨਾਂ ਨੂੰ ਨੇੜੇ ਦੇ ਗੁਰਦੁਆਰਾ ਤੰਬੂ ਸਾਹਿਬ ਵਿੱਚ ਭੇਜਿਆ ਜਾਂਦਾ ਹੈ। ਟਹਿਲ ਸਿੰਘ ਜੀ ਵੱਲੋਂ 18 ਰੁਪਏ, ਕੁਝ ਇਤਿਹਾਸਕਾਰ 13 ਰੁਪਏ ਮੰਨਦੇ, ਉਸ ਸਮੇਂ ਦਿੱਤੇ ਜਾਂਦੇ। ਇੱਕ ਨਿਹੰਗ ਸਿੰਘ ਵੱਲੋਂ ਗੜਬਾ ਦਿੱਤਾ ਜਾਂਦਾ ਹੈ ਕਿ ਸਾਡੀਆਂ ਸ਼ਹੀਦੀਆਂ ਜਿਹੜੀਆਂ ਨੇ, ਉਹ ਸਤਿਗੁਰੂ ਪਾਤਸ਼ਾਹ ਨੇ ਸੇਵਾ ਲੈ ਲੈਣੀ, ਸਾਡੇ ਭੋਗ ਤੇ ਗੁਰੂ ਕੇ ਲੰਗਰਾਂ ਵਿੱਚ ਇਹ ਮਾਇਆ ਜ਼ਰੂਰ ਜਿਹੜੀ ਹੈ ਤੁਸੀਂ ਪਾ ਦੇਣੀ। ਇਹ ਜੱਥਾ ਤੀਸਰੀ ਅਰਦਾਸ ਜਿਹੜੀ ਫਿਰ ਗੁਰਦੁਆਰੇ ਦੇ ਐਂਟਰ ਹੋਣ ਤੋਂ ਪਹਿਲਾਂ ਕਰਦਾ ਹੈ ਕਿ ਸੱਚੇ ਪਾਤਸ਼ਾਹ, ਅਸੀਂ ਨਿਮਾਣੇ ਆਂ, ਪਰ ਤੇਰੇ ਅੱਜ ਗੁਰੂ ਘਰ ਨੂੰ ਆਪਾਂ ਮਹੰਤਾਂ ਕੋਲੋਂ ਆਜ਼ਾਦ ਕਰਵਾਉਣਾ ਹੈ, ਸਾਡੀ ਸੇਵਾ ਨੂੰ ਆਪ ਫਲ ਲਾਇਓ। ਦੂਜੇ ਪਾਸੇ ਨਰੈਣੂ ਮਹੰਤ ਵੱਲੋਂ ਰਾਂਝਾ ਰਿਹਾਣਾ, ਮਾਝੇ ਦੇ ਹੋਰ ਗੁੰਡੇ ਬਦਮਾਸ਼ ਇਕੱਠੇ ਕੀਤੇ ਗਏ। 28 ਪਠਾਣਾਂ ਦੀ ਗੱਲ ਆਉਂਦੀ ਆ, ਜਿਨ੍ਹਾਂ ਨੂੰ ਰੱਜ ਕੇ ਨਸ਼ਾ ਜਿਹੜਾ ਪਹਿਲਾਂ ਸ਼ਰਾਬਾਂ ਪਿਲਾਈਆਂ ਗਈਆਂ। ਕੁਝ ਇਹੋ ਜਿਹੇ ਗੁੰਡੇ ਸਨ ਜਿਨ੍ਹਾਂ ਦੀਆਂ ਹਾਜ਼ਰੀਆਂ ਗੋਰਿਆਂ ਦੀਆਂ ਜੇਲ੍ਹਾਂ 'ਚ ਲੱਗਦੀਆਂ ਸਨ, ਪਰ ਇਹ ਆਪਦੇ ਕੋਲ ਰੱਖਦਾ ਸੀ। ਮਿੱਟੀ ਦੇ ਤੇਲ ਦੇ ਪੀਪੇ, ਡਰੰਮਾਂ ਤੇ ਹੋਰ ਲੱਕੜ ਇਕੱਠੀ ਕੀਤੀ ਗਈ। ਬੰਦੂਕਾਂ ਦੇ ਕੇ ਦਰਸ਼ਨ ਡਿਉਢੀ ਦੇ ਉੱਪਰ ਇਹਨੇ ਆਪਣੇ ਗੁੰਡੇ ਤਾਇਨਾਤ ਕੀਤੇ। ਇਹ ਕਿਹਾ ਕਿ ਪਹਿਲਾਂ ਸਾਰੇ ਜਥੇ ਨੂੰ ਅੰਦਰ ਵੜਨ ਦੇਣਾ ਹੈ, ਵੱਡੇ ਦਰਵਾਜ਼ੇ ਨੂੰ ਕੁੰਡੀ ਲਾ ਦੇਣੀ। ਜਿਵੇਂ ਜਥੇ ਵਾਲੇ ਸਾਰੇ ਅੰਦਰ ਬਹਿ ਜਾਣ, ਇੱਕਦਮ ਗੋਲੀਆਂ ਦੀ ਬੌਛਾਰ ਕਰਨੀ ਹੈ, ਫਿਰ ਸਹਿਕਦਿਆਂ ਨੂੰ ਟੁੱਕ ਦੇਣਾ ਹੈ। ਇਹਨਾਂ ਨੂੰ ਟੁੱਕਣਾ, ਵੱਢਣਾ ਤੇ ਨਿੱਕੇ ਨਿੱਕੇ ਪੀਸ ਕਰਕੇ ਲਾਗੇ ਭੱਠੀ ਬਾਲ ਦੇਣੀ ਆ। ਜਿੰਨੇ ਵੀ ਲੱਕੜ ਨੇ, ਉਹ ਸਾਰੀ ਲੱਕੜ ਦੇ ਉੱਤੇ ਇਹਨਾਂ ਨੂੰ ਪਾ ਕੇ ਸਾੜ ਕੇ ਤੇ ਨਾਮੋ ਨਿਸ਼ਾਨ ਹੀ ਮਿਟਾ ਦੇਣਾ। ਇਹ ਇੱਧਰ ਪਲੈਨਿੰਗ ਕਰਦਾ। ਇੱਧਰੋਂ ਜੱਥਾ ਸਵੇਰ ਨੂੰ 5:45 ਵਜੇ ਜਿਹੜਾ ਹੈ ਉਹ ਸ੍ਰੀ ਨਨਕਾਣਾ ਸਾਹਿਬ ਪਹੁੰਚ ਜਾਂਦਾ ਹੈ, ਉਸ ਅਸਥਾਨ ਤੇ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮਾਤਾ ਦੌਲਤਾਂ ਜੀ ਇਤ ਆਦਿਕ ਨੂੰ ਆਪ ਨਿਵਾਜਿਆ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਦੀਆਂ ਅਜ਼ਮਤਾਂ ਉੱਥੇ ਵੰਡੀਆਂ। ਸੰਗਤ ਜੀ, ਭਾਈ ਲਛਮਣ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਾਬਿਆਂ ਤੇ ਬਹਿੰਦਾ ਹੈ। ਬਾਕੀ ਸੰਗਤਾਂ ਜਿਹੜੀਆਂ ਸਾਰੀਆਂ ਉਹ ਦਰਬਾਰ 'ਚ ਸਜ ਜਾਂਦੀਆਂ ਨੇ। ਭਾਈ ਟਹਿਲ ਸਿੰਘ ਜੀ, ਈਸਰ ਸਿੰਘ ਜੀ, ਇਹ ਡਿਉਢੀ ਦੇ ਲਾਗੇ ਖਲੋਂਦੇ ਨੇ। ਕੁਝ ਇਤਿਹਾਸਕਾਰਾਂ ਇਹ ਵੀ ਦੱਸਿਆ ਕਿ ਕੰਧਾਂ ਤੇ ਦਰਵਾਜ਼ਿਆਂ ਵਿੱਚੋਂ ਮੋਰੀਆਂ ਕੀਤੀਆਂ ਗਈਆਂ ਕਿ ਜਿਨ੍ਹਾਂ ਵਿੱਚੋਂ ਗੋਲੀਆਂ ਜਿਹੜੀਆਂ ਸੀ ਉਹ ਅੰਦਰ ਬੰਦੂਕਾਂ ਦੀਆਂ ਛੱਡੀਆਂ ਜਾਣ ਤੇ ਇਹਨਾਂ ਨੂੰ ਇੱਥੋਂ ਛਲਣੋ ਛਲਣੀ ਕੀਤਾ ਜਾਏ। ਕਹਿੰਦੇ ਆਸਾ ਕੀ ਵਾਰ ਸਾਰੇ ਗਾਇਨ ਕਰਨ ਲੱਗੇ।
ਆਸਾ ਕੀ ਵਾਰ ਜਦੋਂ ਸ਼ੁਰੂ ਹੁੰਦੀ ਹੈ, ਇੱਧਰੋਂ ਨਰੈਣੂ ਮਹੰਤ ਜਿਹੜਾ ਸੀ ਨਾ, ਉਹ ਘੋੜੇ ਤੇ ਚੜ੍ਹ ਕੇ ਆਉਂਦਾ ਤੇ ਇੱਕਦਮ ਆਵਾਜ਼ ਦਿੰਦਾ ਬਸ ਕਿ ਤੁਸੀਂ ਹੱਲਾ ਬੋਲ ਦਿਓ। ਗੋਲੀਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਭਾਣੇ ਵਾਪਰ ਜਾਂਦੇ ਨੇ। ਪਹਿਲੀ ਗੋਲੀ ਜਿਹੜੀ ਆ ਉਹ ਟਹਿਲ ਸਿੰਘ ਜੀਆਂ ਦੇ ਵੱਜਦੀ ਆ। ਜਿੰਨੇ ਉੱਥੇ ਜਥੇ ਵਿੱਚ ਸਿੰਘ ਗਏ ਹੁੰਦੇ ਆ, ਬਜ਼ੁਰਗ, ਨੌਜਵਾਨ, ਬੱਚੇ, ਸਾਰਿਆਂ ਨੂੰ ਗੋਲੀਆਂ ਮਾਰ-ਮਾਰ ਕੇ ਭੁੰਨ ਦਿੱਤਾ ਜਾਂਦਾ ਹੈ, ਮਾਰ ਦਿੱਤਾ ਜਾਂਦਾ ਹੈ, ਜਿਹਨੂੰ ਅਸੀਂ ਆਪਣੀ ਕੌਮ 'ਚ ਕਹਿੰਦੇ ਆਂ ਸ਼ਹੀਦ ਕੀਤਾ ਜਾਂਦਾ ਹੈ। ਭਾਈ ਲਛਮਣ ਸਿੰਘ ਜੀ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਬੈਠਿਆਂ ਦੇ ਉੱਤੇ ਪਿੱਠ ਵਾਲੇ ਪਾਸਿਓਂ ਗੋਲੀਆਂ ਮਾਰੀਆਂ ਜਾਂਦੀਆਂ ਤੇ ਗੋਲੀਆਂ ਜਿਹੜੀਆਂ ਨੇ ਉਹ ਆਰ ਪਾਰ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵੱਜਦੀਆਂ ਨੇ। ਜਦੋਂ ਸਤਿਗੁਰਾਂ ਤੇ ਗੋਲੀਆਂ ਵੱਜੀਆਂ ਤੇ ਲਛਮਣ ਦਾਸ ਨੇ ਇੱਕ ਗੱਲ ਕਹੀ, "ਓਏ ਗੁਰੂ ਤਾਂ ਸਾਰਿਆਂ ਦਾ ਸਾਂਝਾ ਹੁੰਦਾ ਹੈ, ਤੂੰ ਤਰਸ ਖਾ, ਜਿਸ ਗੁਰੂ ਦਾ ਖਾਨਾ ਉਸ ਗੁਰੂ ਨੂੰ ਤਾਂ ਬਖਸ਼ ਦੇ।" ਕਹਿੰਦੇ ਜਿਵੇਂ ਹੀ ਭਾਈ ਲਛਮਣ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਲਾਵੇ 'ਚ ਲਿਆ ਤੇ ਉਹਨਾਂ ਦੇ ਸਰੀਰ ਦਾ ਲਹੂ ਵੀ ਉਹਨਾਂ ਅੰਗਾਂ ਨਾਲ ਲੱਗਿਆ, ਕਿਉਂਕਿ ਆਸਾ ਕੀ ਵਾਰ ਦਾ ਜਿਹੜਾ ਹੈ ਉਹ ਪਾਠ ਚੱਲਦਾ ਪਿਆ ਸੀ। ਅੱਜ ਵੀ ਸ਼੍ਰੋਮਣੀ ਕਮੇਟੀ ਕੋਲੋਂ ਸਰੂਪ ਅਕਾਲ ਤਖਤ ਸਾਹਿਬ ਤੇ ਪਿਆ ਹੈ। ਗਾਹੇ ਬਗਾਹੇ ਉਹ ਸੰਗਤਾਂ ਨੂੰ ਦਰਸ਼ਨ ਵੀ ਕਦੇ ਕਰਵਾਏ ਜਾਂਦੇ ਨੇ। ਉਹ ਖੂਨ ਦੇ ਨਿਸ਼ਾਨ ਅੱਜ ਵੀ ਜਿਹੜੇ ਆ ਕਹਿੰਦੇ ਉਹ ਸਰੂਪ ਤੇ ਮਿਲ ਜਾਂਦੇ ਨੇ। ਸੋ ਇਹਨਾਂ ਨੇ ਪਹਿਲਾਂ ਗੋਲੀਆਂ ਮਾਰੀਆਂ, ਫਿਰ ਸਹਿਕਦਿਆਂ ਨੂੰ ਵੱਢਿਆ ਇਹਨਾਂ ਨੇ, ਟੋਕਿਆਂ ਦੇ ਨਾਲ ਵੱਢਿਆ ਇਹਨਾਂ ਨੇ। ਸੰਗਤ ਜੀ, ਵੱਢਣ ਤੋਂ ਬਾਅਦ ਇਹਨਾਂ ਨੇ ਫਿਰ ਬਲਦੀ ਅੱਗ ਦੇ ਵਿੱਚ ਸਿੱਖਾਂ ਨੂੰ ਸੁੱਟਣਾ ਸ਼ੁਰੂ ਕੀਤਾ ਤੇ ਭਾਈ ਲਛਮਣ ਸਿੰਘ ਜੀ ਨੂੰ ਇਹਨਾਂ ਨੇ ਵਾਲਾਂ ਤੋਂ ਫੜ ਕੇ ਘੜੀਸਿਆ ਤੇ ਬਾਹਰ ਲੈ ਕੇ ਗਏ। ਕਹਿੰਦੇ ਜਿਹੜਾ ਚੁਬੱਚਾ ਸੀ ਨਾ, 16 ਇੰਚ ਜਿਹੜਾ ਚੌੜਾ ਤੇ 14 ਫੁੱਟ ਡੂੰਘਾ ਸੀ, ਉਹ ਚੁਬੱਚਾ ਜਿਹ ਚੋਂ ਅਸੀਂ ਪੈਰ ਧੋ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਜਾਂਦੇ ਹਾਂ, ਉਹ ਪੂਰਾ ਖੂਨ ਦਾ ਵਗ ਵਗ ਕੇ ਜਿਹੜਾ ਸੀ ਖੂਨ ਦੀਆਂ ਧਾਰਾਂ ਬਾਹਰ ਵਹਿ ਰਹੀਆਂ ਸੀ। ਇੰਨਾ ਇਹਨਾਂ ਨੇ ਕਤਲੋਗਾਹ ਕੀਤਾ। ਭਾਈ ਲਛਮਣ ਸਿੰਘ ਜੀ ਨੂੰ ਉੱਥੇ ਇੱਕ ਬੋਹੜ ਹੁੰਦਾ ਸੀ ਜੋ ਅੱਜ ਕੱਲ੍ਹ ਨਹੀਂ ਮਿਲਦਾ, ਇਹਨਾਂ ਨੇ ਪੁੱਠਾ ਲਮਕਾ ਕੇ ਤੇ ਅੱਗ ਲਾਈ ਸੀ। ਅਕਸਰ ਅਸੀਂ ਗਾਣਿਆਂ ਵਿੱਚ ਵੀ ਇਹ ਸੁਣਿਆ ਕਿ ਅੱਜ ਦੀ ਪਨੀਰੀ ਨੂੰ, ਅੱਜ ਦੀ ਜਵਾਨੀ ਨੂੰ ਜਾਂ ਅੱਜ ਦੇ ਸਾਕਤ ਮਨਮੁਖਾਂ ਨੂੰ ਹੀਰ ਰਾਂਝੇ ਦਾ ਜੰਡ ਤੇ ਚੇਤੇ ਰਹਿ ਗਿਆ, ਪਰ ਭਾਈ ਲਛਮਣ ਸਿੰਘ ਜੀਆਂ ਦਾ ਉਹ ਜੰਡ ਭੁੱਲ ਗਿਆ, ਜਿਹਨੇ ਆਪਣੇ ਲਹੂ ਨਾਲ, ਆਪਣੇ ਸਿੱਖਾਂ ਨਾਲ, ਹੋਰ ਸੱਜਣਾਂ ਨਾਲ ਕੁਰਬਾਨੀਆਂ ਦੇ ਕੇ ਗੁਰੂ ਘਰਾਂ ਨੂੰ ਆਜ਼ਾਦ ਕਰਵਾਇਆ ਤੇ ਸਿੱਖ ਕੌਮ ਦੇ ਉਸ ਸਮੇਂ ਨੁਮਾਇੰਦਿਆਂ ਨੂੰ ਚਾਬੀਆਂ ਦਿੱਤੀਆਂ ਕਿ ਪ੍ਰਬੰਧ ਜਿਹੜਾ ਉਹ ਠੀਕ ਹੱਥਾਂ 'ਚ ਆਵੇ। ਉਹਦੇ ਵਿੱਚ ਜਿਹੜਾ 8 ਸਾਲ ਦਾ ਬੱਚਾ ਦਰਬਾਰਾ ਸਿੰਘ, ਜਿਹਨੂੰ ਗੋਲੀਆਂ ਚੱਲਣ ਵੇਲੇ ਇਹਨਾਂ ਨੇ ਅਲਮਾਰੀ ਦੇ ਵਿੱਚ ਬੰਦ ਕਰਤਾ ਸੀ, ਉਹਦਾ ਇਤਿਹਾਸ ਤੇ ਹੋਰ ਜਿਹੜੇ ਇਤਿਹਾਸ ਨੇ ਉਹ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਅਗਲੇਰੀ ਗੱਲ ਜ਼ਰੂਰ ਧਿਆਨ ਦੇ ਨਾਲ ਸੁਣਿਓ ਕਿ ਜਦੋਂ ਫਿਰ ਅਗਲੇ ਦਿਨ ਕਰਤਾਰ ਸਿੰਘ ਝੱਬਰ ਨੂੰ ਪਤਾ ਲੱਗ ਜਾਂਦਾ ਹੈ, ਜਦੋਂ ਚਿੱਠੀਆਂ ਪਹੁੰਚ ਜਾਂਦੀਆਂ ਕਿ ਭਾਣੇ ਵਾਪਰ ਗਏ ਨੇ, اوہ جو بھائی دلیپ سنگھ جی ساہووال سن، اوہ وی جدوں گولیاں دیاں آوازاں تے دھواں باہر نکلیا تے اوہ چل کے آیا کہ مہنتا، توں ایہہ پاپ نہ کما۔ اوہنوں وی جیہڑا سی ایہناں نے گولیاں دے نال مار دتا تے اوسے ہی بلدے بھٹھ دے وچ اوہناں دے سریر نوں ساڑ کے سواہ کیتا۔ بعد وچ جدوں سکھ قوم دے نمائندیاں نے، کرتار سنگھ ਝੱਬਰ ات آدک، دروازہ کھولیا سی تے کہندے آ اندروں 10 ٹوکرے ہڈیاں دے ملے، چار ادھ سڑیاں لاشاں ملیاں جیہڑیاں پچھانیاں نہیں سی جاندیاں، 119 کھوپڑیاں وکھریاں ملیاں، ست کھوپڑیاں الگ ملیاں۔ کھوپڑیاں دا بھاو جیہدی پچھان کوئی نہیں سی۔ تن ٹوکرے ماس دے ملدے آ۔ ایہہ سارا کجھ اکٹھا کر کے فیر گرمت دے انوسار جو ساڈی مریادا ہے، سنگھاں نوں فیر جیہڑا سی اوہ سسکار کیتا۔ اوتھے بھباں مار مار کے اس منظر نوں ویکھ کے سنگتاں کرلا اٹھیاں جی، ویراگ دے ہنجو کیرے۔ تے سنگت جی، ساری قوم نے گرو گرنتھ صاحب مہاراج دے چرناں چ ارداس ਕੀਤੀ, ਸਤਿਗੁਰੂ, آہ جیہڑیاں لوتھاں کالیاں ਹੋ ਚੁੱਕੀਆਂ نیں دھوں دے نال، جنہاں نے قربانی دتی گرو نانک پاتشاہ تیਰੇ چرناں وچ آ کے، کی ایہناں دی شہادت نوں، ایہناں دی قربانی نوں تسیں پروان کر لیا؟ ਸ੍ਰੀ ਮੁਖ ਵਾਕ ਬਖਸ਼ੋ۔ تے اوس سمیں جیہڑا مکھ واک آیا ਸੀ ਸੰਗਤ ਜੀ, ਤਪ ਤਪ ਲੋਹੇ ਲੋਹੇ ਹਾਥ ਮਰੋਰੋਂ। بھاو اوہدے وچ اک تک سی, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਉ ਬਿਰਹੈ ਜਾਲੀ। ਭਾਵ ਕਿ ایہہ جنیاں لوتھاں کالیاں پئیاں ویکھدے او، ایہہ کالے سیاہ جیہڑے گرو چرناں دے پریم وچ نرینو مہنت کولوں گرو گھر آزاد کروان لئی ہوئیاں، ایہہ گرو نوں پروان نیں۔ سو ایداں ایہہ قتل و گاہ کیتا گیا۔ ایہہ جیہڑا دن ہے، بہت وڈے پدھر تے پنڈاں پنڈاں، شہراں شہراں وچ منایا جانا چاہیدا۔ کیویں گردوارہ سدھار لہر، سنگھ سبھا لਹਿਰ، شرومنی کمیٹی، اکالی دل ہوند وچ آؤندا ہے، ایہہ آؤن والیاں ویڈیو چ تہانوں سارا آپاں چھوٹے چھوٹے پارٹ جیہڑے آ اوہ کر کے ضرور دساں گے۔ ایہو جیہیاں ویڈیو نوں پیار کرن دے لئی ضرور جیہڑا تسیں چینل نوں فالو کرو اتے جے ویڈیو اتہاس تہانوں سمجھ چ آوے، چنگا لگے تے شیئر ضرور کریو۔ دو سطراں کسے ودوان نے لکھیاں، اوہ ضرور سنیو، فیر اسیں فتح بلاواں گے۔ ਅਮਰ ਰਹਿੰਦੀਆਂ ਜੱਗ ਉੱਤੇ ਉਹ ਕੌਮਾਂ, ਅਮਰ ਰਹਿੰਦੀਆਂ ਜੱਗ ਉੱਤੇ ਉਹ ਕੌਮਾਂ, ਜਿਹਦੇ ਵੀਰ ਕਿਧਰੇ ਘਾਲਾਂ ਘਾਲਦੇ ਨੇ, ਛੰਨੇ ਖੋਪੜੀ ਦੇ ਫੜ ਕੇ ਪੁੱਤ ਜਿਹਦੇ, ਛੰਨੇ ਖੋਪੜੀ ਦੇ ਫੜ ਕੇ ਪੁੱਤ ਜਿਹਦੇ, ਆਪਣੀ ਕੌਮ ਨੂੰ ਅੰਮ੍ਰਿਤ ਪਿਆਵਦੇ ਨੇ। ਜਿਹੜੇ ਬਜ਼ੁਰਗ ਸਾਡੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਆਪਣੀਆਂ ਖੋਪੜੀਆਂ ਵਿੱਚ ਕੌਮ ਨੂੰ ਜ਼ਿੰਦਗੀ ਦਾ ਅੰਮ੍ਰਿਤ ਪਿਆਇਆ ਹੋਵੇ, ਉਹ ਕੌਮਾਂ ਸਦਾ ਹੀ ਜੱਗ ਤੇ ਜਿਉਂਦੀਆਂ ਰਹਿੰਦੀਆਂ ਨੇ। ਉਹਨਾਂ ਲਾਸਾਨੀ ਕੁਰਬਾਨੀਆਂ ਜਿਨ੍ਹਾਂ ਦਿੱਤੀਆਂ ਜੀ, ਇੱਕ ਇੱਕ ਖਾਕ ਨੂੰ, ਇੱਕ ਇੱਕ ਸਰੀਰ ਨੂੰ, ਇੱਕ ਇੱਕ ਡੁੱਲ੍ਹੇ ਲਹੂ ਨੂੰ ਸਾਡੀ ਨਮਸਕਾਰ ਹੈ, ਸਾਡਾ ਸਜਦਾ ਹੈ। ਗੁਰੂ ਚਰਨਾਂ ਦਾ ਪਿਆਰ ਸਾਰਿਆਂ ਨੂੰ ਗੁਰੂ ਬਖਸ਼ੇ। ਨਿਤਨੇਮ ਦੇ, ਬਾਣੀ ਬਾਣੇ ਦੇ ਧਾਰਨੀ ਬਣ ਕੇ, ਗੈਰਤ ਦੀ ਤੇ ਅਣਖ ਦੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ, ਆਪਣੇ ਸ਼ਹੀਦ ਸਿੰਘਾਂ ਯੋਧਿਆਂ ਨੂੰ ਅੱਜ ਵੀ ਜੋ ਸੱਚ ਨਾਲ ਜੂਝਦੇ ਨੇ ਸਮਰਪਿਤ ਹੋ ਕੇ ਤੇ ਆਪਦੀ ਜ਼ਿੰਦਗੀ ਬਸਰ ਕਰੀਏ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।